ਓਏ ਹੋਏ, ਅੱਜ ਤਾਂ ਸੋਹਣੀ ਓ ਬਹੁਤ ਲੱਗੀ ਜਾਨੀ ਐ, ਗੁਲਾਬੀ ਗੁਲਾਬੀ ਸੂਟ ਪਾ
ਰੱਖਿਆ। ਹਾਏ ਹਾਏ, ਕੀ ਹੋਇਆ ਰਹਿੰਦਾ ਤੁਹਾਨੂੰ? ਕੰਮ ਕਰ ਲੈਣ ਦਿਓ ਮੈਨੂੰ।
ਗੱਲ ਸੁਣ, ਸਾਰਾ ਦਿਨ ਕੰਮੇ ਕਰਦੀ ਰਹਿਣੀ ਆ, ਗੱਲਬਾਤ ਵੀ ਸੁਣਾ ਦਿਆ ਕਰ ਕੋਈ।
ਨਾ ਹੁਣ ਘਰ ਦੇ ਕੰਮ ਨਹੀਂ ਕਰਨੇ ਹੈਗੇ? ਸਾਰਾ ਦਿਨ ਤੁਹਾਡੇ ਲਵੇ ਬੈਠੀ ਰਹਾਂ ਮੈਂ?
ਬਹਿ ਜਾ, ਗੱਲਬਾਤ ਸੁਣਾ ਦੂੰ।
ਕੀ ਸੁਣਾਵਾਂ ਹੁਣ? ਸਾਰੀ ਰਾਤ ਗੱਲਾਂ ਹੀ ਨਹੀਂ ਹੋਈਆਂ ਹੈਗੀਆਂ।
ਸਮਝਿਆ ਕਰ, ਸਵੇਰੇ ਸਵੇਰੇ ਮੂਡ ਹੋਰ ਹੁੰਦਾ।
ਕਿਹੋ ਜਿਹਾ ਮੂਡ ਹੁੰਦਾ ਤੁਹਾਡਾ?
ਕੰਮ ਤੇ ਮੈਂ, ਜੀ ਜਾ ਲਵਾ ਕੇ ਤੋਰ, ਫੇਰ ਉੱਥੇ ਜੀ ਲੱਗੂਗਾ। ਹੁਣ ਤੈਨੂੰ ਪਤਾ ਤਾਂ ਹੈਗਾ।
ਰਹਿਣ ਦੋ, ਦੇਖੀ ਬਾਪੂ ਜੀ ਆ ਜਾਣਗੇ, ਮੈਨੂੰ ਤਾਂ ਸੰਗ ਲੱਗਦੀ ਹੈ, ਤੁਹਾਨੂੰ ਤਾਂ ਨਹੀਂ ਆਉਂਦੀ ਹੈਗੀ।
ਉਹ ਤਾਂ ਉਹ ਬੈਠਿਆ ਪਰਾਂ ਯਾਰ, ਉਹਨੂੰ ਕਿੱਥੇ ਸੁਣਦਾ ਹੈ?
ਆਹੋ, ਸੁਣਦਾ ਨਹੀਂ ਹੈਗਾ, ਰਹਿਣ ਦੇ।
ਤੂੰ ਡਰੀ ਕਿਉਂ ਜਾਨੀ ਆ? ਵਿਆਹ ਕਰਵਾਇਆ।
ਹੁਣ ਮੈਂ ਅੰਦਰੋਂ ਤੁਹਾਡੇ ਲਵੋਂ ਹੀ ਨਹੀਂ ਆਈ ਹੈਗੀ ਤੀ।
ਫੇਰ ਕੀ ਹੋ ਗਿਆ?
ਮੈਨੂੰ ਕੰਮ ਕਰ ਲੈਣ ਦੋ, ਬਾਪੂ ਜੀ ਕਹਿਣਗੇ ਰੋਟੀ ਲਿਆ ਦੇ। ਛੱਡੋ ਪਰਾਂ ਦੇਖੀ।
ਨਹੀਂ ਨਹੀਂ, ਤੂੰ ਉਰੇ ਖੜ 10 ਮਿੰਟ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਸ਼ਰਮ ਆਉਂਦੀ ਆ, ਰਹਿਣ ਦੋ ਬਸ।
ਲੈ ਯਾਰ।
ਛੱਡੋ।
ਓ ਪੁੱਤ, ਓ ਨਵਦੀਪ ਪੁੱਤ, ਕਿੱਥੇ ਰੱਖਤੀਆਂ? ਹਾਏ।
ਉਹ ਕੀ ਹੋ ਰਿਹਾ ਬਾਪੂ ਤੈਨੂੰ? ਤੜਕੀ ਤੜਕੀ ਹਾਕਾਂ ਹੀ ਲੱਗ ਜਾਨਾ ਮਾਰਨ ਯਾਰ।
ਓਏ ਹਾਕਾਂ ਕੀ ਮਾਰ ਰਿਹਾ ਆ, ਮੈਂ ਤਾਂ ਗੋਲੀ ਨਹੀਂ ਥਿਆਰੀਆਂ ਮੇਰੀਆਂ, ਮੈਂ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਿਆ। ਤੈਂ ਤਾਂ ਨਹੀਂ ਦੇਖੀਆਂ?
ਮੈਂ ਕੀ ਦੇਖਣੀਆਂ ਨੇ ਯਾਰ, ਆਪਦਾ ਸਮਾਨ ਸਾਂਭਿਆ ਨਹੀਂ ਜਾਂਦਾ। ਸਵੇਰੀ ਸਵੇਰੀ ਮੂਡ ਕਰ ਦਿਆ ਕਰ ਖਰਾਬ। ਹਜੇ ਉੱਠਿਆ, ਤੜਕੀ ਲੱਗ ਗਿਆ ਹਾਕਾਂ ਮਾਰਨ। ਕੋਈ ਕੰਮ ਧੰਦਾ ਕਰ ਲਿਆ ਕਰ, ਉਰੇ ਪਿਆ ਰਹਿਣਾ।
ਓ ਭਾਈ, ਸਾਰੀ ਉਮਰ ਹੋ ਗਈ ਹੱਡ ਬੇਲਦੇ ਦੀ ਮੈਨੂੰ, ਹੁਣ ਦੱਸ ਮੈਂ ਕੀ ਕੰਮ ਕਰਾਂ? ਨਾਲੇ ਤੂੰ ਕੰਮ ਕਰਨ ਵਾਸਤੇ ਹੈਗਾ ਤਾਂ ਹੈਗਾ।
ਉਹ ਫਿਰ ਕਰਦਾ, ਤਪਾ ਤਾਂ ਨਾ, ਤੜਕੀ ਲੱਗ ਗਿਆ।
ਓਏ ਤਪਾਣ ਨੂੰ ਮੈਂ ਤੈਨੂੰ ਕੀ ਕਿਹਾ? ਮੈਂ ਤਾਂ ਨਵਦੀਪ ਨੂੰ ਬੋਲ ਮਾਰਿਆ ਸੀ।
ਉਹ ਕੰਮ ਕਰਦੀ ਆ ਯਾਰ ਉਹ ਫਿਰ।
ਚੱਲ ਭਾਈ।
ਚੱਲ ਚੰਗਾ, ਸਵੇਰੀ ਲੱਗ ਜਾ ਕਰ।
ਕੀ ਗੱਲ ਹੋ ਗਈ ਬਾਪੂ ਜੀ?
ਉਹ ਗੱਲ ਕੀ ਹੋਣੀ ਆ ਭਾਈ, ਆ ਜਿਹੜਾ ਬੇਦ ਲੱਗ ਰਿਹਾ ਗੋਲੀਆਂ ਵਾਲਾ, ਮੇਰੀ ਤਾਂ ਗੋਲੀਆਂ ਨਹੀਂ ਥਿਆਰੀਆਂ, ਮੈਂ ਤਾਂ ਗੋਲੀ ਖਾਣੀ ਤੀ ਹੁਣ।
ਇੱਥੇ ਹੀ ਪਈਆਂ ਤੀਆਂ ਮੰਜੇ ਤੇ ਬਾਪੂ ਜੀ, ਕੱਲ ਤੁਸੀਂ ਖਾ ਕੇ ਉਰੀ ਰੱਖਤੀਆਂ ਤੀਆਂ, ਫਿਰ ਕਿੱਧਰ ਗਈਆਂ?
ਪਤਾ ਨਹੀਂ ਕਿੱਥੇ ਵਗ ਗਈਆਂ, ਪਤਾ ਨਹੀਂ ਡਿੱਗੀਆਂ ਭਾਈ, ਮੇਰੇ ਤਾਂ ਖੋਹੀ ਲੱਗੀ ਪਈ ਐ। ਅੰਦਰ ਜੇ ਕੋਈ ਪਿਆ ਪੱਤਾ ਲਿਆ ਦੇ ਮੈਨੂੰ ਗੋਲੀ।
ਬਾਪੂ ਜੀ, ਤੁਸੀਂ ਇਹੋ ਜਿਹਾ ਨਸ਼ਾ ਕਿਉਂ ਕਰਦੇ ਹੋਗੇ ਜਦੋਂ ਤੁਸੀਂ ਇੰਨੇ ਔਖੇ ਹੁੰਨੇ ਹੋ? ਹੁਣ ਦੇਖ ਲਓ, ਤੁਹਾਨੂੰ ਉਹ ਚੀਜ਼ ਮਿਲ ਨਹੀਂ ਰਹੀ, ਕਿੰਨੀ ਤਕਲੀਫ ਹੋ ਰਹੀ ਹੈ ਤੁਹਾਨੂੰ।
ਓਏ ਮੈਂ ਹੋਰ ਕੀ ਕਰਾਂ ਭਾਈ, ਪਹਿਲਾਂ ਖਾਂਦਾ ਸੀ ਮੈਂ ਭੁੱਕੀ, ਭੁੱਕੀ ਦਾ ਤੈਨੂੰ ਪਤਾ ਕਿੰਨਾ ਖਰਚਾ ਹੈ, ਹੈਂ, ਪੈਸੇ ਜੁੜਦੇ ਨਹੀਂ ਤੇ ਫਿਰ ਮੈਂ ਆ ਚੱਲ ਸੋਚਿਆ ਵੀ ਆ ਗੋਲੀਆਂ ਜਾਂ ਨਾਲ ਠੀਕ ਆ ਜਾਊਗਾ ਕੰਮ। ਹੁਣ ਇਹ ਵੀ ਹੱਡਾਂ 'ਚ ਰਚ ਗਈਆਂ, ਹੁਣ ਤਾਂ ਇਹਨਾਂ ਬਿਨਾਂ ਤਾਂ ਜਮੀ ਖੋਹੀ ਲੱਗ ਜਾਂਦੀ ਐ। ਐਂ ਹੁੰਦਾ ਹੁੰਦਾ ਵੀ ਕੰਧ ਨਾਲ ਟੱਕਰਾਂ ਮਾਰ ਕੇ ਮਰ ਜਾ।
ਆਏਂ ਕਾਹਨੂੰ ਕਹਿੰਦੇ ਹੋ ਬਾਪੂ ਜੀ? ਚੱਲ ਮੈਂ ਦੇਖਦੀ ਆਂ, ਅੰਦਰ ਕਿਤੇ ਪਈਆਂ ਹੋਣਗੀਆਂ, ਮੈਂ ਲਿਆ ਕੇ ਦਿੰਨੀ ਆ ਤੁਹਾਨੂੰ।
ਉਹ ਦੇਖ ਲੈ ਭਾਈ, ਇੱਕ ਆਹ ਕੱਲ ਦਾ ਜੰਮਿਆ, ਦੇਖ ਕਿਵੇਂ ਭੱਜ ਭੱਜ ਪੈਂਦਾ ਮੈਨੂੰ। ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਮੇਰਾ ਬਾਪ ਹੈ ਜਾਂ ਮੈਂ ਤੇਰਾ ਬਾਪ ਆ। ਜਮੀ ਕੋਈ ਲਿਆਕਤ ਹੀ ਨਹੀਂ ਰਹੀ ਇਹਨੂੰ ਤਾਂ ਛੋਟੇ ਵੱਡੇ ਦੀ। ਹੁਣ ਮੇਰਾ ਕੀ ਬਣੂ?
ਨਾ ਮੇਰੀ ਗੱਲ ਸੁਣਿਓ ਨਾ, ਕੀ ਗੱਲ ਹੈ ਇਹ ਤੁਹਾਡੀ? ਬਾਪੂ ਜੀ ਨੂੰ ਕਿਵੇਂ ਬੋਲਦੇ ਸੀ ਤੁਸੀਂ?
ਹੁਣ ਕੀ ਹੋ ਗਿਆ? ਹੁਣ ਤੂੰ ਬੋਲਣ ਲੱਗ ਜਾ।
ਨਾ ਹੋਣਾ ਕੀ ਹੈ, ਉਹਨਾਂ ਨੇ ਆਵਾਜ਼ ਹੀ ਮਾਰੀ ਸੀ, ਤੁਸੀਂ ਪਿਆਰ ਨਾਲ ਵੀ ਬੋਲ ਸਕਦੇ ਹੋ, ਆਪਣੇ ਵੱਡੇ ਨੇ ਉਹ।
ਓਏ ਯਾਰ, ਸਵੇਰੀ ਲੱਗ ਜਾਂਦਾ ਗਾਲਾਂ ਕੱਢਣ। ਹੁਣ ਹਾਕਾ ਮਾਰ ਰਿਹਾ ਤੀ, ਉਹ ਜੇ 2 ਮਿੰਟ ਨਾ ਆ ਜਾਂਦਾ ਗਾਲਾਂ ਦੇਣ ਲੱਗ ਜਾਂਦਾ। ਹੁਣ ਸਵੇਰੇ ਸਵੇਰੇ ਮੂਡ ਦੀ ਪੱਟੀ ਮੇਸ ਕਰ ਦਿੰਦਾ, ਕੋਈ ਕੰਮ ਨਹੀਂ ਬਣਦਾ। ਦੱਸ ਕੀ ਕਰਾਂ ਇਹਦਾ?
ਅੱਛਾ ਜੀ, ਤੁਹਾਡਾ ਮੂਡ ਜ਼ਰੂਰੀ ਹੋ ਗਿਆ, ਉਹ ਸਿਆਣਾ ਬੰਦਾ ਨਹੀਂ ਜ਼ਰੂਰੀ ਹੈਗਾ? ਜੇ ਉਹਨੂੰ ਕੋਈ ਲੋੜ ਤੀ ਤਾਂ ਹੀ ਆਵਾਜ਼ ਮਾਰੀ ਦੀ, ਤੁਸੀਂ ਜਾ ਕੇ ਪੁੱਠਾ ਬੋਲਣ ਲੱਗ ਗਏ।
ਉਹ ਚੱਲ ਚੰਗਾ ਯਾਰ, ਤੂੰ ਬਣ ਜਾ ਉਹਦੀ, ਮੈਂ ਤਾਂ ਜਾਨਾ।
ਲੈ ਦੱਸ, ਹੱਦ ਹੋਈ ਪਈ ਆ ਜਮੀ, ਵੀ ਵੱਡੇ ਨੇ ਉਹ ਆਪਣੇ, ਵੀ ਤੇਰਾ ਬਾਪ ਆ ਆਖਰ ਨੂੰ, ਤੂੰ ਐਵੇਂ ਬੋਲਦਾਗਾ। ਕੀ ਕਹਾਂ ਮੈਂ ਇਹਨੂੰ ਹੁਣ? ਫਿਰ ਅਗਲਾ ਕਹਿੰਦਾ ਤੀਵੀਂ ਮੂਹਰੇ ਬੋਲਦੀ ਆ, ਕਿਹੜਾ ਮੱਥਾ ਮਾਰੇ।
ਆ ਤਾਂ ਚੱਲ ਡੱਕੇ ਜੇ ਵਧੀਆ ਛਾਂਗ ਗਿਆ, ਸਾਂਭਦਾ ਹੁਣ ਅੱਗੇ ਕੰਮ ਆ ਜਾਣਗੇ ਚਾਰ। ਆਏ ਹਾਏ, ਪਾਣੀ ਪੂਣੀ ਗਰਮ ਕਰ ਲਿਆ ਕਰਾਂਗੇ।
ਬਾਪੂ ਜੀ, ਆਹ ਕੀ ਕਰੀ ਜਾਂਦੇ ਹੋ ਤੁਸੀਂ? ਰਹਿਣ ਦਿਆ ਕਰੋ ਇਹਨਾਂ ਕੰਮਾਂ ਨੂੰ, ਆਪੇ ਹੋਈ ਜਾਣਗੇ।
ਉਹ ਪੁੱਤ, ਆਪੇ ਕਿਵੇਂ ਹੋ ਜਾਣਗੇ? ਆ ਬਕਰੈਣ ਜੀ ਦੇਖ ਲੈ, ਝਾਫਾ ਬਣਿਆ ਪਿਆ ਤੀ। ਆ ਬੱਕਰੀ ਵਾਲੇ ਤੋਂ ਕਹਿ ਕੇ ਮਸਾਂ ਸੰਗਾਈ ਆ ਮੈਂ। ਮੈਂ ਸੋਚਿਆ ਵੀ ਚੱਲ ਇਹਨਾਂ ਨੂੰ ਵੀ ਬੰਨੇ ਲਾ ਦਾਂ।
ਫਿਰ ਤੁਸੀਂ ਕਾਹਤੋਂ ਲੱਗ ਗਏ ਚੱਕਣ? ਸੁੱਕ ਜਾਣ ਦੋ, ਫਿਰ ਚੱਕ ਲਾਂਗੇ। ਜ਼ਰੂਰੀ ਥੋੜੀ ਨਾ ਵੀ ਹੁਣੇ ਚੱਕਣੇ ਨੇ ਇਹ।
ਉਹ ਪੁੱਤ, ਜਿਹੜੀ ਚੀਜ਼ ਸਮਝੇ ਟਾਈਮ ਨਾਲ ਚੰਗਾ ਹੀ ਹੁੰਦਾ ਹੈ। ਵੇਲੇ ਸਿਰ ਸਮਝਣਗੀਆਂ ਪੁੱਤ, ਸਿਆਲਾਂ 'ਚ ਅੱਗੇ ਆਪਾਂ ਕੰਮ ਲੈ ਲਾਂਗੇ।
ਨਾਲੇ ਮੇਰੀ ਗੱਲ ਸੁਣੋ ਬਾਪੂ ਜੀ, ਤੁਸੀਂ ਆਹ ਕੋਹੜ ਕੱਢ ਕਿਉਂ ਨਹੀਂ ਦਿੰਦੇ ਹੈਗੇ? ਆਪਣੇ ਘਰੇ ਦੇਖ ਲਓ, ਰੋਜ਼ ਕਲੇਸ਼ ਹੁੰਦਾ ਇਸੇ ਚੀਜ਼ ਪਿੱਛੇ।
ਉਹ ਪੁੱਤ, ਜੀ ਤਾਂ ਮੇਰਾ ਬਾਹਲਾ ਕਰਦਾ ਹੈ ਵੀ ਮੈਂ ਸਾਰ ਲਿਆ ਕਰਾਂ ਗੋਲੀਆਂ ਜਿਹੀਆਂ ਬਿਨਾਂ, ਪਰ ਮੈਂ ਕੀ ਕਰਾਂ, ਇਹਦੇ ਤਾਂ ਔਖਾ ਹੋ ਗਿਆ ਮੈਨੂੰ। ਭੁੱਕੀ ਛੱਡਣ ਵਾਸਤੇ ਤਾਂ ਗੋਲੀਆਂ ਖਾਣ ਲੱਗਿਆ ਤੀ, ਹੁਣ ਆਹ ਗੋਲੀਆਂ ਦਾ ਵੈਦ ਪੈ ਗਿਆ ਮੈਨੂੰ। ਮੇਰੀ ਤਾਂ ਜਾਨ ਜਮੀ ਨਿਕਲ ਜਾਂਦੀ ਹੈ, ਖੋਈ ਲੱਗ ਜਾਂਦੀ ਹੈ ਮੈਨੂੰ ਤਾਂ, ਦਿਖਣੋਂ ਹਟ ਜਾਂਦਾ ਪੁੱਤ ਜੇ ਨਾ ਟਾਈਮ ਤੇ ਖਾਵਾਂ।
ਇਹ ਆਦਤ ਤੁਹਾਨੂੰ ਪੈ ਕਿੱਥੋਂ ਗਈ ਬਾਪੂ ਜੀ? ਇਹ ਤਾਂ ਬਾਹਲੀ ਮਾੜੀ ਆਦਤ ਹੈ।
ਆਦਤ ਤਾਂ ਵੀ ਸੁਣ ਲੈ ਪੁੱਤ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਮੇਰਾ ਤਾਇਆ ਮੈਨੂੰ ਖੇਤ ਲੈ ਜਾਂਦਾ ਸੀ, ਉਦੋਂ ਮੈਨੂੰ ਥੋੜ੍ਹੀ ਥੋੜ੍ਹੀ ਖਵਾਈ ਜਾਂਦਾ ਹੁੰਦਾ ਸੀ। ਫਿਰ ਹੱਡਾਂ 'ਚ ਰਚ ਗਈ ਤੇ ਉਮਰ ਲੰਘ ਗਈ। ਹੁਣ ਮੈਂ ਸੋਚਿਆ ਵੀ ਚੱਲ ਭੁੱਕੀ ਦਾ ਕੋਹੜ ਜਿਹਾ ਕੱਢਦੇ ਆ ਪੁੱਤ, ਆਹ ਗੋਲੀਆਂ ਦਾ ਸਿਆਪਾ ਛੇੜ ਲਿਆ।
ਇਹਦਾ ਇਲਾਜ ਹੈ ਨਹੀਂ ਬਾਪੂ ਜੀ? ਹੁਣ ਜਮਾ ਵੀ ਨਹੀਂ ਛੱਡ ਸਕਦੇ ਤੁਸੀਂ?
ਪੁੱਤ, ਕੋਸ਼ਿਸ਼ ਤਾਂ ਮੈਂ ਕਈ ਵਾਰੀ ਕਰਕੇ ਦੇਖ ਲਈ, ਪਰ ਸਾਹ ਇੱਥੇ ਹੀ ਰੁਕ ਜਾਂਦਾ ਹੈ। ਕੀ ਕਰਾਂ ਮੈਂ, ਮੈਂ ਵੀ ਮਜਬੂਰ ਹਾਂ ਪੁੱਤ।
ਇਹ ਵੀ ਔਖਾ ਹੀ ਆ ਨਾ। ਚਲੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਬਾਪੂ ਜੀ, ਫਿਰ ਮੈਂ ਨਾਲ ਚੁਕਾ ਦੂੰਗੀ ਤੁਹਾਡੇ।
ਉਹ ਪੁੱਤ, ਤੂੰ ਨਾ ਚਿੰਤਾ ਕਰ, ਕੋਈ ਗੱਲ ਨਹੀਂ, ਤੂੰ ਚਾਹ ਧਰ ਲੈ, ਇਹ ਤਾਂ ਮੈਂ ਆਪੇ ਕਰਦਾ ਰਹੂੰਗਾ, ਨਾਲੇ ਮੇਰਾ ਟਾਈਮ ਪਾਸ ਹੋ ਜਾਊਗਾ।
ਥੱਕ ਜਾਓਗੇ ਬਾਪੂ ਜੀ, ਜ਼ਿਆਦਾ ਵੀ ਨਾ ਚੱਕਿਓ, ਮੈਂ ਆਪੇ ਚੱਕ ਦੂੰਗੀ ਫਿਰ। ਨਹੀਂ, ਠੀਕ ਆ।
ਥੱਕਣ ਵਾਲਾ ਕਿੱਥੇ ਪੁੱਤ, ਕਿੱਥੇ ਖੜਿਆ ਜਾਂਦਾ ਹੈ? ਸਾਰੀ ਉਮਰ ਹੋ ਗਈ ਹੱਡ ਬੇਲਦਿਆਂ ਨੂੰ, ਹੁਣ ਮੈਥੋਂ ਰਿਹਾ ਨਹੀਂ ਜਾਂਦਾ। ਉਹੀ ਐਂ ਹੁੰਦਾ ਹੈ ਵੀ ਚੱਲ ਆਹ ਕੰਮ ਕਰ ਲੈ, ਆਹ ਕਰ ਲੈ। ਲੈ, ਆ ਵੀ ਧਣੂਗਾ, ਖਤਮ ਹੋ ਗਈਆਂ ਗੋਲੀਆਂ ਜਮੀ ਤਾਂ, ਪੱਤਾ ਤਾਂ ਖਾਲੀ ਪਿਆ।
ਅੱਜ ਪੈਸੇ ਵੀ ਨਹੀਂ ਹੈਗੇ, ਹੁਣ ਮੇਰਾ ਕੀ ਬਣੂਗਾ? 4 ਦਿਨ ਨਹੀਂ ਲੰਘਦਾ, ਉਹਦੀ ਖਤਮ ਹੋ ਜਾਣਾ ਹੈ। ਬਿਨਾਂ ਆਧਾਰ ਕਾਰਡ ਤੋਂ ਤਾਂ ਉਹਨਾਂ ਨੇ ਦੇਣਾ ਨਹੀਂ। ਆਹ ਹਫਤੇ ਦੀ ਤਾਂ ਮੈਂ ਆਧਾਰ ਕਾਰਡ ਤੇ ਲਿਆਇਆ ਤੀ, ਹੁਣ ਮੈਨੂੰ ਕਿਸੇ ਦਾ ਆਧਾਰ ਕਾਰਡ ਵੀ ਨਹੀਂ ਮਿਲਣਾ, ਨਾ ਮੇਰੇ ਕੋਲੇ ਪੈਸੇ ਨੇ। ਹਾਏ ਹਾਏ, ਫਿਰ ਪੈ ਗਿਆ ਜਾਨ ਨੂੰ ਸਿਆਪਾ। ਹੁਣ ਕੀ ਹੀਲਾ ਕਰਾਂ, ਹੁਣ ਕੀ ਹੀਲਾ ਕਰਾਂ?
ਉਧਰ ਨੂੰ ਹੋਇਓ ਜੀ, ਮੈਂ ਵੀ ਬੈਠਣਾ।
ਕੀ ਹੋ ਗਿਆ? ਬਹਿ ਜਾ ਫਿਰ।
ਨਾ ਸਵੇਰੇ ਤਾਂ ਬੜਾ ਮੱਚ ਸੜ ਕੇ ਗਏ ਤੇਗੇ, ਹੁਣ ਤਾਂ ਸੈੱਟ ਹੋ ਜਾਓ।
ਓ ਯਾਰ ਕੀ ਕਰਾਂ, ਤੈਨੂੰ ਪਤਾ ਹੀ ਆ ਬਾਪੂ ਦਾ, ਸਾਰਾ ਦਿਨ ਗੋਲੀਆਂ ਗੋਲੀਆਂ ਕਰੀ ਜਾਂਦਾ। ਮੈਂ ਆਪਦਾ ਘਰ ਦਾ ਖਰਚਾ ਚਲਾਵਾਂ ਕਿ ਉਹਦੀਆਂ ਗੋਲੀਆਂ ਦਾ ਦੇਖਾਂ?
ਤੁਸੀਂ ਵੀ ਜੀ ਹੱਦ ਕਰੀ ਜਾਂਦੇ ਹੋ। ਉਹਨਾਂ ਦੀ ਵੀ ਮਜਬੂਰੀ ਹੈ, ਉਹਨਾਂ ਨੂੰ ਕਿਹੜਾ ਸ਼ੌਂਕ ਹੈ? ਜਦੋਂ ਇੱਕ ਵਾਰ ਇਹ ਲੱਤ ਲੱਗ ਗਈ ਨਾ, ਛੱਡਣੀ ਬਹੁਤ ਔਖੀ ਹੈ। ਤੁਹਾਨੂੰ ਪਤਾ ਹੈ ਵੀ ਉਹ ਕਿੰਨੇ ਔਖੇ ਹੁੰਦੇ ਨੇਗੇ ਜਦੋਂ ਉਹਨਾਂ ਨੂੰ ਗੋਲੀਆਂ ਨਹੀਂ ਮਿਲਦੀਆਂ ਹੈਗੀਆਂ।
ਓਏ ਉਹ ਤਾਂ ਠੀਕ ਹੈ, ਲੋਕ ਗਲਤ ਸੋਚਦੇ ਨੇ। ਭਾਨੀਆਂ ਪਤਾ ਕਿੰਨੇ ਮਾਰੀਆਂ ਨੇ ਲੋਕਾਂ ਨੇ। ਆਪਣਾ ਵਿਆਹ ਕਿਵੇਂ ਹੋਇਆ ਤੈਨੂੰ ਪਤਾ? ਆਪਣੀ ਜਾਣ ਪਛਾਣ ਤੀ ਤਾਂ ਕਰਕੇ ਵਿਆਹ ਹੋ ਗਿਆ।
ਨਾ ਹੁਣ ਤਾਂ ਹੋ ਗਿਆ ਨਾ, ਹੁਣ ਕੀ ਆਦੀ ਟੈਨਸ਼ਨ ਹੈ ਤੁਹਾਨੂੰ? ਹੁਣ ਕਾਹਤੋਂ ਤੁਸੀਂ ਐਵੇਂ ਕਰਦੇ ਹੋਗੇ?
ਓ ਯਾਰ ਰੋਜ਼ ਤੰਗ ਕਰਦਾ, ਤੈਨੂੰ ਨਹੀਂ ਪਤਾ ਬਾਹਰ ਕੀ ਕਹਿੰਦੇ ਨੇ ਮੁੰਡੇ।
ਮੇਰੀ ਗੱਲ ਸੁਣੋ, ਨਸ਼ੇ ਵਾਲੇ ਬੰਦੇ ਨੂੰ ਪਿਆਰ ਦੀ ਵੱਧ ਲੋੜ ਹੁੰਦੀ ਹੈਗੀ। ਜੇ ਹੁਣ ਆਪਾਂ ਉਹਨਾਂ ਨੂੰ ਗੁੱਸੇ ਨਾਲ ਬੋਲਾਂਗੇ, ਉਹ ਦੁੱਗਣਾ ਨਸ਼ਾ ਕਰਨਗੇ।
ਉਹ ਪਿਆਰ ਤਾਂ ਠੀਕ ਹੈ, ਪਿਆਰ ਉਹਨੂੰ ਨਹੀਂ ਕਿਹੜਾ ਕਰਦਾ ਮੈਂ। ਸਮਝਦਾ ਤਾਂ ਹੈ ਨਹੀਂ ਉਹ।
ਮੈਨੂੰ ਪਤਾ ਹੈ। ਰਹਿਣ ਦਿਆ ਕਰੋ, ਜਦੋਂ ਵੀ ਬੋਲਦੇ ਹੋ ਗੁੱਸੇ ਨਾਲ ਬੋਲਦੇ ਹੋਗੇ। ਮੈਨੂੰ ਪਤਾ ਹੈ ਵੀ ਬਾਅਦ ਚ ਬਾਪੂ ਜੀ ਕਿਵੇਂ ਬੈਠੇ ਹੁੰਦੇ ਨੇ ਉਦਾਸ, ਜਦੋਂ ਤੁਸੀਂ ਗੁੱਸੇ ਨਾਲ ਬੋਲ ਕੇ ਜਾਂਦੇ ਹੋਗੇ।
ਫਿਰ ਥੋੜਾ ਬਹੁਤਾ ਸਮਝਣਾ ਚਾਹੀਦਾ ਉਹਨੂੰ।
ਤੁਸੀਂ ਸਮਝ ਜੋ, ਉਹ ਤਾਂ ਬਾਪੂ ਜੀ ਨੇ, ਤੁਹਾਡੇ ਬਾਪ ਨੇ ਉਹ। ਇੰਨਾ ਤਾਂ ਤੁਸੀਂ ਸੋਚ ਸਕਦੇ ਹੋ। ਆ ਦਿਮਾਗ ਕਿੱਥੇ ਵਗ ਜਾਂਦਾ ਤੁਹਾਡਾ, ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ।
ਉਹ ਮੇਰਾ ਘਰ ਦਾ ਖਰਚਾ ਮਸਾਂ ਨਿਕਲਦਾ ਯਾਰ, ਹੁਣ ਉਹਨੂੰ ਦੱਸ ਕਿੱਥੋਂ ਦੇਵਾਂ ਮੈਂ ਗੋਲੀਆਂ?
ਨਾ ਜੇ ਮੰਮੀ ਜੀ ਹੁੰਦੇ, ਆਪੇ ਉਹਨਾਂ ਨੂੰ ਸਾਂਭ ਲੈਂਦੇ, ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ। ਹੁਣ ਆਪਾਂ ਤਾਂ ਇੰਨੀ ਕਹਿ ਸਕਦੇ ਆਂਗੇ ਵੀ ਬਾਪੂ ਜੀ ਤੁਸੀਂ ਘੱਟ ਕਰ ਦਿਓ ਨਸ਼ਾ, ਘੱਟ ਕਰ ਦਿਓ, ਉਹਨਾਂ ਦੀ ਗੱਲ ਤਾਂ ਉਹ ਸੁਣ ਵੀ ਲੈਂਦੇ। ਹੁਣ ਕੀ ਕਰਨ, ਉਹ ਵੀ ਇਕੱਲੇ ਨੇ, ਉਹਨਾਂ ਦਾ ਟਾਈਮ ਨਹੀਂ ਨਿਕਲਦਾ। ਜੇ ਆਪਾਂ ਵੀ ਗੁੱਸਾ ਕਰਾਂਗੇ, ਉਹਨਾਂ ਨੂੰ ਔਖਾ ਬਹੁਤ ਹੋ ਜੂ ਜਿਉਣਾ।
ਯਾਰ ਮੈਨੂੰ ਕੁਛ ਨਹੀਂ ਸਮਝ ਆਉਂਦੀ, ਠੀਕ ਹੈ? ਤੂੰ ਰੱਖ ਪਿਆਰ ਨਾਲ ਜੇ ਰਹਿੰਦਾ, ਮੇਰੇ ਹਿਸਾਬ 'ਚ ਨਹੀਂ ਆਉਂਦਾ।
ਕਿਉਂ ਨਹੀਂ ਹਿਸਾਬ ਚ ਆਉਂਦਾ ਹੈਗਾ? ਤੁਸੀਂ ਤਾਂ ਉਹੀ ਗੱਲਾਂ ਕਰਨ ਲੱਗ ਜਾਂਦੇ ਹੋਗੇ। ਤੁਸੀਂ ਨਹੀਂ ਸਮਝਦੇ, ਉਹਨਾਂ ਨੂੰ ਤਾਂ ਮੈਂ ਕਹਿ ਸਕਦੀ ਹਾਂ ਵੀ ਨਸ਼ਾ ਕਰਦੇ ਨੇਗੇ, ਉਹਨਾਂ ਨੂੰ ਤਾਂ ਸੁਣਨਾ ਔਖਾ ਹੋਇਆ ਪਿਆ ਗਾ, ਉਹਨਾਂ ਦਾ ਨਸ਼ਾ ਉੱਪਰ ਦੀ ਹੋਇਆ ਪਿਆ ਗਾ। ਤੁਹਾਨੂੰ ਤਾਂ ਮੈਂ ਸਮਝਾ ਸਕਦੀ ਹਾਂਗੀ, ਤੁਸੀਂ ਤਾਂ ਨਹੀਂ ਕੋਈ ਨਸ਼ਾ ਕਰਦੇ ਹੈਗੇ।
ਚੱਲ ਠੀਕ ਆ, ਕੋਈ ਨਾ, ਦੇਖਦੇ ਆ ਕੀ ਬਣਦਾ।
ਚੱਲ ਫਿਰ ਹੁਣ ਤਾਂ ਖੁਸ਼ ਹੋ ਜਾਓ। ਮੇਰੇ ਨਾਲ ਕਿਉਂ ਨਹੀਂ, ਮੇਰੇ ਨਾਲ ਕਿਉਂ ਗੁੱਸਾ ਕਰਦੇ ਹੁੰਦੇ ਹੋਗੇ?
ਖੁਸ਼ ਆ, ਮੈਨੂੰ ਕੀ ਹੋਇਆ? ਪਰ ਮੂਡ ਤੇ ਡਿਪੈਂਡ ਆ, ਤੈਨੂੰ ਪਤਾ ਜਦ ਮੂਡ ਖਰਾਬ ਹੋ ਜਾਏ ਫਿਰ ਸਭ ਤੇ ਹੀ ਹੋ ਜਾਂਦਾ।
ਫਿਰ ਹੁਣ ਹੱਸਦਾ ਹੋ, ਹੱਸਦਾ ਹੋ ਹੁਣ।
ਹੱਸਦਾ ਹੀ ਆ ਮੈਂ, ਮੈਨੂੰ ਕੀ ਹੋਇਆ?
ਚੱਲ ਮੈਂ ਰੋਟੀ ਲਿਆਉਣੀ ਆ ਤੁਹਾਡੇ ਵਾਸਤੇ ਬਣਾ ਕੇ।
ਲਿਆ ਲਿਆ ਲਿਆ,
ਫਿਰ ਮੇਰੀ ਗੱਲ ਸੁਣ ਲਿਆ ਕਰੋ, ਦੇਖੀ ਬਾਪੂ ਜੀ ਨਾਲ ਗੁੱਸੇ ਨਾਲ ਨਾ ਗੱਲ ਕਰਿਆ ਕਰੋ।
ਕੋਈ ਨਾ ਕੋਈ ਨਾ, ਮੈਂ ਦੇਖਦਾ, ਤੂੰ ਰੋਟੀ ਲਿਆ।
ਠੀਕ ਹੈ, ਚਲੋ।
ਲੱਸੀ ਪਾ ਲਈ ਨਾਲੇ।
ਠੀਕ ਹੈ, ਠੀਕ ਆ।
ਲੈ ਓਏ ਚੱਲੀਏ ਯਾਰ, ਗੇੜਾ ਕੱਢ ਕੇ ਆਈਏ ਤੇ ਮਾਰ ਕੱਪੜਾ ਕੁੱਪੜਾ। ਹੋ ਜਿੱਦਣ ਦੀ ਮਿਲੀ ਜੱਟ ਨੂੰ ਕੁੜੀ ਕਹਿੰਦੀ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ, ਲੱਗਦਾ ਇਸ਼ਕ ਹੋ ਗਿਆ, ਤੇਰਾ ਵੀ ਨਾ ਲੱਗੇ ਮੇਰਾ ਵੀ ਨਹੀਂ ਲੱਗਦਾ।
ਆਹੋ ਜੀ ਆਹੋ, ਕਿਹਦੇ ਨਾਲ ਇਸ਼ਕ ਹੋ ਗਿਆ ਤੁਹਾਨੂੰ?
ਓਹੋ, ਇਹ ਤਾਂ ਗੀਤ ਹੈ।
ਬਸ ਰਹਿਣ ਦਿਆ ਕਰੋ। ਨਾਲੇ ਮੈਂ ਇਹ ਕਹਿੰਦੀ ਸੀ ਕਿ ਸਿਲੰਡਰ ਭਰਾਉਣ ਵਾਲਾ, ਭਰਾ ਕੇ ਲਿਆ ਦਿਓ।
ਹਾਂ, ਸਿਲੰਡਰ ਐ ਕਰੀ, ਮੈਂ ਕੰਮ ਜਾ ਰਿਹਾ ਮਾੜਾ ਜਿਹਾ, ਮੈਂ ਬਾਪੂ ਨੂੰ ਪੈਸੇ ਦੇ ਜਾਣਾ, ਨਾਲੇ ਹਿਸਾਬ ਕਰਿਆ ਆਊਗਾ, ਨਾਲੇ ਸਿਲੰਡਰ ਭਰਾ ਲਿਆਊਗਾ।
ਬਾਪੂ ਜੀ ਕਿੱਥੇ ਭਰਾ ਕੇ ਲਿਆਉਣਗੇ? ਤੁਸੀਂ ਭਰਾ ਕੇ ਲਿਆ ਦਿਓ, ਘਰ ਦੇ ਕੰਮਾਂ ਦੀ ਵੀ ਸੋਚ ਕਰ ਲਿਆ ਕਰੋ।
ਮੈਂ ਜ਼ਰੂਰੀ ਕੰਮ ਜਾ ਰਿਹਾ, ਘਰ ਦੇ ਕੰਮੇ ਜਾ ਰਿਹਾ ਮੈਂ, ਹਨੇਰਾ ਹੋ ਜੂ ਮੈਨੂੰ।
ਆਹੋ ਜਾ ਰਹੇ ਹੋ ਕੋਈ ਨਾ, ਚਾਹੇ ਬਾਪੂ ਜੀ ਭਰਾ ਕੇ ਲਿਆਉਣ, ਚਾਹੇ ਤੁਸੀਂ ਭਰਾ ਕੇ ਲਿਆਓ, ਭਰਾ ਕੇ ਲੈ ਆਇਓ। ਮੈਥੋਂ ਨਹੀਂ ਚੁੱਲ੍ਹੇ 'ਚ ਫੂਕਾਂ ਮਾਰੀਆਂ ਜਾਣੀਆਂ, ਮੈਂ ਤੁਹਾਨੂੰ ਪਹਿਲਾਂ ਦੱਸ ਰਹੀ ਹਾਂ।
ਚੱਲ ਚੰਗਾ, ਮੈਨੂੰ ਕੰਮ ਜਾ ਆਉਣ ਦੇ, ਮੈਂ ਆਪੇ ਕਹਿ ਦੂੰਗਾ ਉਹਨੂੰ, ਭਰਾ ਆਊਗਾ।
ਮੈਂ ਤੁਹਾਨੂੰ ਇੱਕ ਵਾਰ ਕਹਿ ਤਾ, ਉਦੋਂ ਬਾਅਦ ਆਪਦਾ ਜਿੱਥੋਂ ਮਰਜ਼ੀ ਰੋਟੀਆਂ ਖਾਇਓ।
ਚੱਲ ਜਾ ਤੂੰ, ਮੈਂ ਕਹਿ ਦਿੰਦਾ ਉਹਨੂੰ, ਕੋਈ ਨਾ।
ਚਲ ਠੀਕ ਹੈ ਫਿਰ।
ਆਹੋ, ਤੜਕੀ ਤੜਕੀ ਕਰ ਦਿਓ ਮੂਡ ਖਰਾਬ ਯਾਰ। ਇਹਨੂੰ ਕਹਿਣਾ, ਓ ਬਾਪੂ ਖੜਾ ਹੋ, ਗੱਲ ਸੁਣ,
ਉਹ ਹਾਂ ਪੁੱਤ, ਕੀ ਗੱਲ ਹੋ ਗਈ?
ਮੈਂ ਜਾ ਰਿਹਾ ਕੰਮ, ਸਿਲੰਡਰ ਭਰਾਉਣ ਵਾਲਾ ਪਿਆ, ਉਹ ਚੁੱਲ੍ਹੇ ਤੇ ਰੋਟੀਆਂ ਰੋਟੀ ਨਹੀਂ ਲਾਉਂਦੀ ਹੈਗੀ, ਫਿਰ ਕਹੇਗਾ ਰੋਟੀਆਂ ਕਿੱਥੋਂ ਦੇਵਾਂ।
ਅੱਛਾ, ਉਹ ਫਿਰ
ਐਂ ਕਰ, ਮੈਂ ਜ਼ਰੂਰੀ ਕੰਮ ਜਾਨਾ, ਸਮਝ ਲਿਆ ਕਰ। ਆਹ ਚੱਕ ਪੈਸੇ, ਨਾਲੇ ਸਿਲੰਡਰ ਭਰਾ ਲਈ, ਨਾਲੇ ਆਪਣਾ ਚੱਕੀ ਤੇ ਹਿਸਾਬ ਕਰਾਈ।
ਫਿਰ ਚੱਕੀ ਵਾਲੇ ਵਾਸਤੇ ਹੋਰ ਤਾਂ ਦੇ ਦਾ।
ਬਹੁਤ ਨੇ, ਗਿਣ ਤਾਂ ਲੈ। ਟਾਈਮ ਨਾਲ ਆ ਜੀ, ਭਰਾ ਲਈ, ਮੈਂ ਆ ਜਾਊਂਗਾ ਆਥਣ ਤੱਕ, ਦੇਖਦਾ।
ਕੋਈ ਨਾ ਪੁੱਤ, ਭਰਾ ਲੂੰਗਾ ਮੈਂ।
ਹਾਂ
ਨਾਲੇ ਗੱਲ ਸੁਣ ਪੁੱਤ, ਉਹ ਵਿਚਾਰੇ ਨੂੰ ਵੀ ਪੈਸੇ ਦੇ ਦਿਆ ਕਰ।
ਹਾਂ, ਕੋਈ ਨਾ, ਉਹਦਾ ਧਿਆਨ ਮੈਂ ਰੱਖਦਾ, ਮੈਂ ਆਪੇ ਦੇ ਦਿੰਦਾ ਉਹਨੂੰ, ਤੂੰ ਨਾ ਬਾਹਲੀ ਸੋਚ ਜੀ ਕਰਿਆ ਕਰ।
ਉਹ ਹੋਰ ਪੁੱਤ, ਮੈਂ ਕਦੇ ਦੁੱਧ ਵਾਲੇ ਦਾ ਹਿਸਾਬ।
ਹਾਂ, ਕੋਈ ਨਾ, ਮੈਂ ਆਉਂਦਾ ਹੋਇਆ ਦੇਖ ਆਊਂਗਾ ਉਹ ਤਾਂ, ਤੂੰ ਆਟੇ ਵਾਲੇ ਦਾ ਹਿਸਾਬ ਕਰਾਈ, ਨਾਲੇ ਸਿਲੰਡਰ ਭਰਾ ਲਈ, ਨਹੀਂ ਆਉਂਦੇ ਨੂੰ ਪੈ ਜੂਗੀ ਮੈਨੂੰ। ਮੈਂ ਜਾਨਾ, ਚੰਗਾ ਹੁਣ।
ਚੱਲ ਵਗ ਜਾ ਪੁੱਤ।
ਆਹੋ, ਧਿਆਨ ਨਾਲ ਜਾਈ, ਆ ਜੀ ਟਾਈਮ ਨਾਲ।
ਤੂੰ ਵੀ ਪੁੱਤ ਆਪਦਾ ਧਿਆਨ ਰੱਖਿਆ ਕਰ।
ਕੋਈ ਨਾ, ਕੋਈ ਨਾ।
ਮੌਸਮ ਵੀ ਬਹੁਤ ਵਧੀਆ, ਬਹੁਤ ਲੋਕ ਤੇਜ਼ ਚਲਾਉਂਦੇ ਨੇ। ਉਹ ਮੰਡੀ ਪੁੱਤ, ਉਹ ਪੁੱਤ ਉਰੇ ਆਈ। ਆਏ ਹਾਏ।
ਹਾਂਜੀ ਬਾਪੂ ਜੀ, ਆਈ। ਹਾਂਜੀ ਬਾਪੂ ਜੀ, ਕੀ ਗੱਲ ਹੋ ਗਈ?
ਉਹ ਪੁੱਤ, ਮੈਂ ਤਾਂ ਤੈਨੂੰ ਐਂ ਕਹਿਣਾ, ਇੱਕ ਤਾਂ ਮੈਨੂੰ ਆ ਗਵਾਂਢੀਆਂ ਤੋਂ ਸਾਈਕਲ ਪੁੱਛ ਕੇ ਦੱਸ ਦੇ ਵੀ ਘਰੇ ਖੜਿਆ ਕਿ ਨਾ ਨਾ, ਆਪਣੇ ਵਾਲਾ ਤਾਂ ਪੈਂਚਰ ਹੋਇਆ ਖੜਿਆ।
ਅੱਛਾ ਜੀ।
ਇੱਕ ਐਂ ਕਰੀ, ਧਿਆਨ ਰੱਖੀ ਪੁੱਤ, ਜਦੋਂ ਆ ਸਿਲੰਡਰ ਵਾਲੇ ਆ ਗਏ ਮੈਨੂੰ ਦੱਸ ਦੀ, ਮੇਰੀ ਅੱਖ ਲੱਗ ਗਈ ਦੀ ਕਿਤੇ ਸੁੱਤਾ ਪਿਆ ਨਾ ਰਹਿ ਜਾ ਮੈਂ।
ਹਾਂਜੀ ਬਾਪੂ ਜੀ, ਇਹ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੈਂ ਆਪੇ ਦੱਸ ਦੂੰਗੀ ਜਦੋਂ ਸਿਲੰਡਰ ਵਾਲੇ ਆ ਗਏ। ਤੁਸੀਂ ਆਰਾਮਦਾਰੀ ਕਰੋ, ਪੈ ਜਾਓ ਤੁਸੀਂ।
ਉਹ ਨਾਲੇ ਧੀਏ, ਗੱਲ ਸੁਣ ਮੇਰੀ।
ਹਾਂਜੀ।
ਹੁਣ ਮੈਂ ਜਾਊਂਗਾ ਤਾਂ ਹੈਗਾ ਪਿੰਡ 'ਚ, ਜੇ ਤੈਂ ਹੱਟ ਤੋਂ ਕੁਛ ਮੰਗਾਣਾ ਮੈਨੂੰ ਦੱਸ ਦੇ ਪੁੱਤ, ਮੈਂ ਤੈਨੂੰ ਲਿਆ ਕੇ ਦੇ ਦੂੰ।
ਲਿਆਉਣ ਵਾਲਾ ਤਾਂ ਕੁਛ ਨਹੀਂ ਹੈਗਾ ਬਾਪੂ ਜੀ, ਬਾਕੀ ਮੈਂ ਦੇਖ ਲੂੰਗੀ ਇੱਕ ਵਾਰ, ਜੇ ਕੋਈ ਸਮਾਨ ਲਿਆਉਣ ਵਾਲਾ ਹੋਇਆ, ਕੋਈ ਸਬਜ਼ੀ ਸੁਬਜ਼ੀ ਦੇਖ ਲਾਂਗੇ ਜੇ ਮੰਗਾਉਣੀ ਹੋਈ, ਤੁਹਾਨੂੰ ਮੈਂ ਦੱਸ ਦੂੰਗੀ ਆਪੇ।
ਹਾਂ ਪੁੱਤ, ਦੇਖ ਕੇ ਦੱਸ ਦੀਂ। ਚੱਲ ਮਾੜਾ ਜਿਹਾ ਸਾਈਕਲ ਦਾ ਪਤਾ ਕਰ ਲੈ ਪੁੱਤ।
ਠੀਕ ਹੈ, ਤੁਸੀਂ ਕਰੋ ਆਰਾਮਦਾਰੀ।
ਠੀਕ ਹੈ।
ਨਵਦੀਪ, ਨਵਦੀਪ!
ਹਾਂਜੀ, ਦੱਸੋ।
ਕਿੱਥੇ ਆ ਬਾਪੂ?
ਬਾਪੂ ਤਾਂ ਠੀਕ ਹੈ, ਬਾਕੀ ਇੰਨੇ ਗੁੱਸੇ 'ਚ ਕਿਉਂ ਬੋਲ ਰਹੇ ਹੋ? ਕੀ
ਤੈਨੂੰ ਦੱਸਦਾ ਕੀ ਗੱਲ ਹੋ ਗਈ।
ਪਹਿਲਾਂ ਗੱਲ ਦੱਸੋ ਕੀ ਹੋਈ ਹੈਗੀ।
ਹੈਗਾ ਕਿੱਥੇ ਉਹ?
ਬਾਪੂ ਜੀ ਤਾਂ ਇੱਥੇ ਹੀ ਬੈਠੇ ਨੇਗੇ।
ਮੈਂ ਦੱਸਦਾ ਜੇ ਤੈਨੂੰ।
ਮੈਨੂੰ ਤਾਂ ਦੱਸ ਦਿਓ ਪਹਿਲਾਂ ਕੀ ਗੱਲ ਹੋਈ ਹੈਗੀ।
ਉੱਥੇ ਇਕੱਠੀ ਦੱਸਦਾ ਕੀ ਕਰਤੂਤ ਕਰੀ ਉਹਨੇ, ਆ ਜਾ।
ਲੈ ਦੱਸ, ਕਰਤੂਤ ਏ ਦੱਸਦੇ ਨੇਗੇ।
ਆ ਬੈਠੇ ਆ ਨਾ, ਤੈਨੂੰ ਕਹਿ ਕੇ ਕੀ ਗਿਆ ਤੀ ਮੈਂ?
ਕੀ ਹੋ ਗਿਆ ਭਾਈ ਤੈਨੂੰ?
ਸਿਲੰਡਰ।
ਸਿਲੰਡਰ ਤਾਂ ਭਰਾ ਲਿਆਏ ਬਾਪੂ ਜੀ।
ਅਰ ਉਹ ਹਿਸਾਬ ਕਿਹਾ ਤੀ ਕਰਿਆ ਚੱਕੀ ਤੇ।
ਲੈ ਦੱਸ, ਜਿੱਥੇ ਸਿਲੰਡਰ ਭਰਾ ਕੇ ਲਿਆਏ ਨੇ, ਹਿਸਾਬ ਵੀ ਕਰਿਆ ਆਏ ਹੋਣੇ ਜੋ ਤੁਸੀਂ ਪੈਸੇ ਦਿੱਤੇ ਤੇ।
ਉਹ ਤੂੰ ਗੱਲ ਤਾਂ ਸੁਣ ਲੈਣ ਦੇ ਉਹਦੀ, ਵਿੱਚ ਆ ਜਾਇਆ ਕਰ।
ਉਹ ਪੁੱਤ।
ਹਾਂ।
ਮੈਂ ਗਿਆ ਸੀ ਚੱਕੀ ਤੇ।
ਫੇਰ? ਸਾਰਾ ਦਿਨ ਉਰੇ ਲੱਤਾਂ ਚੌੜੀਆਂ ਕਰਕੇ ਪਿਆ ਰਹਿਣਾ, ਕਦੇ ਕੰਮ ਕਰਦਾ ਦੇਖਿਆ?
ਨਾ ਕੀ ਬੋਲੀ ਜਾਂਦੇ ਹੋ ਤੁਸੀਂ ਅਵਾ ਤਵਾ? ਬਾਪੂ ਜੀ ਨੂੰ ਐ ਬੋਲਦੇ ਹੁੰਦੇ ਨੇ?
ਨਾ ਹੁਣ ਕੀ ਦੱਸਾਂ, ਚਾਰ ਬੰਦੇ ਨੇ ਟੋਕਤਾ ਮੈਨੂੰ, ਇਹਨੂੰ ਸਾਰੇ ਪੈਸੇ ਦੇ ਗਿਆ ਮੈਂ। ਉਹ ਆਉਂਦੇ ਆਉਂਦੇ ਉਹ ਕਹਿੰਦਾ ਬਈ ਪੈਸੇ, ਮੈਂ ਆਇਆ ਨਹੀਂ ਲਾਣੇਦਾਰ, ਇਹਨੂੰ ਸਾਰੇ ਪੈਸੇ ਸਮਾ ਗਿਆ ਤੀ ਮੈਂ।
ਚੱਲ ਕੋਈ ਨਾ, ਦਿੱਤੇ ਜਾਣਗੇ। ਫਿਰ ਤੁਸੀਂ ਐ ਪੁੱਠਾ ਕਾਹਤੋਂ ਬੋਲਦੇ ਹੋਗੇ ਬਾਪੂ ਜੀ ਨੂੰ? ਹੱਦ ਹੋਈ ਪਈ ਆ ਤੁਹਾਡੇ ਵਾਲੀ।
ਮੈਨੂੰ ਕਦੇ ਕਿਸੇ ਨੇ ਟੋਕਿਆ ਨਹੀਂ ਤੀ, ਇਹਦੀ ਬਦੌਲਤ, ਇਹਦੇ ਕਰਕੇ ਸਾਰੇ ਟੋਕਦੇ ਨੇ ਹੁਣ।
ਨਾ ਇਹ ਕਿਹੜਾ ਫਿਰ ਪੈਸੇ ਕਿਤੇ ਸਿੱਟੇ ਆਏ, ਦਿਮਾਗ 'ਚ ਨਹੀਂ ਰਹੀ ਹੋਣੀ, ਨਹੀਂ ਦੇ ਕੇ ਆਏ, ਪੈਸੇ ਬਾਅਦ 'ਚ ਦੇ ਦਾਂਗੇ ਫਿਰ, ਐਡੀ ਕਿੱਡੀ ਕੁ ਗੱਲ ਹੋ ਗਈ।
ਤੂੰ ਨਾ ਮੇਰੇ ਕਦੇ ਆਖੇ ਲੱਗੀ, ਤੂੰ ਤਾਂ ਇਹਦਾ ਪੱਖ ਪੂਰਿਆ ਕਰ।
ਬਸ ਤੁਸੀਂ ਪੁੱਠੇ ਬੋਲਿਆ ਕਰੋ ਬਾਪੂ ਜੀ ਨੂੰ। ਬਾਪੂ ਜੀ, ਤੁਸੀਂ ਸੱਚੀ ਨਹੀਂ ਪੈਸੇ ਦੇ ਕੇ ਆਏ ਉਹਨਾਂ ਦੇ?
ਉਹ ਭਾਈ, ਤੈਨੂੰ ਮੈਂ ਕੀ ਦੱਸਾਂ, ਨਾਲੇ ਤੇਰੇ ਕੋਲੋਂ ਕਿਹੜਾ ਕੋਈ ਓਹਲਾ ਹੈ। ਪੁੱਤ, ਮੈਂ ਕੀ ਕਰਦਾ ਹਾਂ, ਮੇਰੀ ਗੋਲੀਆਂ ਦਾ ਪੱਤਾ ਮੁੱਕ ਗਿਆ ਤੀ, ਮੈਨੂੰ ਖੋਹੀ ਲੱਗੀ ਪਈ ਤੀ। ਮੈਂ ਸੋਚਿਆ ਵੀ ਚੱਕੀ ਵਾਲੇ ਨੂੰ ਤਾਂ ਚੱਲ ਠਹਿਰ ਕੇ ਦੇ ਦਾਂਗੇ, ਫਿਰ ਆਹ ਗੋਲੀਆਂ ਦਾ ਤੀ, ਪੈਸੇ ਦੇ ਕੇ ਕਿਸੇ ਤੋਂ ਧੱਕੇ ਨਾਲ ਦਵਾਈ ਲੈ ਕੇ ਆਇਆ ਮੈਂ ਤਾਂ ਪੁੱਤ।
ਨਾ ਮੇਰੀ ਗੱਲ ਸੁਣੋ ਬਾਪੂ ਜੀ, ਫਿਰ ਤੁਸੀਂ ਇਹਨਾਂ ਨੂੰ ਸੱਚ ਦੱਸ ਦਿਆ ਕਰੋ। ਜੇ ਤੁਸੀਂ ਸੱਚ ਦੱਸੋਗੇ ਫਿਰ ਇਹ ਕਾਹਨੂੰ ਗੁੱਸਾ ਕਰਨਗੇ? ਜੇ ਤੁਸੀਂ ਝੂਠ ਬੋਲਦੇ ਹੋ, ਹੁਣ ਉਹਨਾਂ ਨੇ ਦੇਖ ਲਓ ਰਸਤੇ 'ਚ ਟੋਕਤਾ, ਫਿਰ ਵੀ ਬੇਇੱਜ਼ਤੀ ਤਾਂ ਮਹਿਸੂਸ ਹੁੰਦੀ ਆ ਬੰਦੇ ਨੂੰ ਜੇ ਕੋਈ ਰਸਤੇ 'ਚ ਪੈਸਿਆਂ ਪਿੱਛੇ ਟੋਕਦਾ ਹੈਗਾ।
ਉਹ ਪੁੱਤ, ਇਹ ਵੀ ਸੱਚਾ ਰੋਂਦਾ ਹੈ।
ਪਰ ਮੈਂ ਵੀ ਕੀ ਕਰਾਂ, ਆਹ ਗੋਲੀਆਂ ਪਿੱਛੇ ਇਹ ਤੋਂ ਪੈਸੇ ਮੰਗਦਾ ਰੋਜ਼ ਰੋਜ਼ ਚੰਗਾ ਵੀ ਨਹੀਂ ਲੱਗਦਾ ਨਾ।
ਪਰ ਬਾਪੂ ਜੀ, ਤੁਸੀਂ ਮੈਨੂੰ ਤਾਂ ਦੱਸ ਦਿੰਦੇ, ਮੈਂ ਆਪੇ ਸਮਝਾ ਦਿੰਦੀ। ਹੁਣ ਇਹ ਭਖੇ ਭਖਾਏ ਆਏ ਨੇਗੇ, ਹੁਣ ਵੀ ਇਹਨਾਂ ਨੇ ਮੇਰੀ ਇੱਕ ਨਹੀਂ ਸੁਣਨੀ ਹੈਗੀ ਵੀ ਤੂੰ ਵੀ ਉਹਦਾ ਪੱਖ ਲੈਣੀ ਹੈਗੀ, ਮੈਨੂੰ ਪੁੱਠਾ ਬੋਲਦੇ ਨੇ ਫਿਰ ਇਹ।
ਹੋਰ ਧੀਏ, ਮੈਂ ਤਾਂ ਤੇਰਾ ਵੀ ਗੁਨਾਹਗਾਰ ਹਾਂ, ਤੂੰ ਮੇਰੇ ਪਿੱਛੇ ਉਹ ਤੋਂ ਛਿੱਤਰ ਖਾਂਦੀ ਰਹਿੰਦੀ ਐ।
ਬਾਪੂ ਜੀ, ਗੁਨਾਹ ਵਾਲੀ ਕਿਹੜੀ ਗੱਲ ਹੈ? ਮੈਂ ਤੁਹਾਡੀ ਮਜਬੂਰੀ ਸਮਝਦੀ ਹਾਂ ਵੀ ਨਸ਼ੇ ਦੀ ਤੋੜ ਸੋਥੋਂ ਝੱਲੀ ਨਹੀਂ ਜਾਂਦੀ ਹੈਗੀ। ਹੁਣ ਮੈਂ ਵੀ ਕੀ ਕਰ ਸਕਦੀ ਹਾਂ? ਫਿਰ ਕਲੇਸ਼ ਹੁੰਦਾ ਘਰ 'ਚ, ਮਜਬੂਰ ਹੋ ਜਾਂਦੀ ਹਾਂ ਮੈਂ। ਰੋਜ਼-ਰੋਜ਼ ਤਾਂ ਇਹਨਾਂ ਦਾ ਗੁੱਸਾ ਵੀ ਝੱਲਣਾ ਔਖਾ ਹੋਇਆ ਪਿਆ ਮੈਨੂੰ ਤਾਂ।
ਉਹ ਭਾਈ, ਉਹ ਵੀ ਤਾਂ ਸੱਚੀ ਲੜਦਾ ਹੈ। ਹੈਂ, ਦੇਖ ਕਿੰਨਾ ਨੁਕਸਾਨ ਕਰਦਾ ਮੈਂ ਤੁਹਾਡੇ ਪੈਸਿਆਂ ਦਾ, ਹਨਾ?
ਪੈਸੇ ਵਾਲਾ ਨੁਕਸਾਨ ਨਹੀਂ ਬਾਪੂ ਜੀ, ਤੁਹਾਡੇ ਭਲੇ ਵਾਸਤੇ ਵੀ ਕਹਿੰਦੇ ਆ। ਹੁਣ ਇਹ ਕਿਹੜਾ ਤੁਹਾਡਾ ਬੁਰਾ ਚਾਹੁੰਦੇ ਨੇ? ਪਿਆਰ ਤਾਂ ਤੁਹਾਨੂੰ ਇਹ ਵੀ ਬਹੁਤ ਕਰਦੇ ਨੇਗੇ। ਕੀ ਹੋਇਆ ਜੇ ਇਹ ਗੁੱਸਾ ਕਰਦੇ ਨੇ? ਤੁਹਾਡੇ ਭਲੇ ਵਾਸਤੇ ਗੁੱਸਾ ਕਰਦੇ ਨੇ। ਜੇ ਤੁਸੀਂ ਨਸ਼ਾ ਛੱਡ ਦੋ ਤਾਂ ਬਹੁਤ ਚੰਗੀ ਗੱਲ ਹੋਵੇ।
ਪੁੱਤ, ਮੇਰਾ ਕਿਹੜਾ ਜੀ ਨਹੀਂ ਕਰਦਾ, ਪਰ ਮੈਂ ਕਰਾਂ ਕੀ? ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਵੀ ਇਹ ਗੋਲੀਆਂ ਦਾ ਖਹਿੜਾ ਛੱਡਦਾਂ, ਪਰ ਇਹ ਗੋਲੀਆਂ ਮੇਰਾ ਖਹਿੜਾ ਨਹੀਂ ਛੱਡ ਰਹੀਆਂ।
ਜੇ ਬਾਪੂ ਜੀ ਤੁਹਾਡੀ ਆਦਤ ਨਹੀਂ ਛੁੱਟਦੀ ਤਾਂ ਇਹ ਕਲੇਸ਼ ਐਂ ਰਹੂਗਾ। ਹੁਣ ਬਣਨਾ ਵੀ ਕੀ ਆ? ਪਰ ਮੈਂ ਜੇ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਮੰਨੋਗੇ?
ਉਹ ਪੁੱਤ, ਤੂੰ 100 ਗੱਲਾਂ ਕਹੇਂਗੀ ਨਾ, ਮੈਂ 100 ਵੀ ਮੰਨੂਗਾ। ਤੂੰ ਇੱਕ ਦੀ ਕੀ ਗੱਲ ਕਰਦੀ ਹੈ?
ਬਸ ਹੁਣ ਜਿਵੇਂ ਜਿਵੇਂ ਮੈਂ ਕਹੀ ਜਾਊਂ ਨਾ, ਉਵੇਂ ਉਵੇਂ ਕਰੀ ਚੱਲਿਓ, ਬਸ ਮੇਰਾ ਕਹਿਣਾ ਮੰਨੀ ਚੱਲਿਓ ਤੁਸੀਂ।
ਠੀਕ ਹੈ ਪੁੱਤ, ਜਿਵੇਂ ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰੂੰਗਾ ਮੈਂ।
ਠੀਕ ਹੈ, ਹੁਣ ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ, ਠੀਕ ਹੈ?
ਉਹ ਪੁੱਤ, ਤੂੰ ਪਹਿਲਾਂ ਜਾ ਕੇ ਪ੍ਰਿੰਸ ਨੂੰ ਦੇ, ਮੇਰਾ ਕੀ ਹੈ, ਮੈਂ ਤਾਂ ਬਾਅਦ ਚ ਰੋਟੀ ਖਾ ਲੂੰਗਾ। ਸਾਰੇ ਦਿਨ ਦਾ ਥੱਕਿਆ ਹਾਰਿਆ ਹੈ ਵਿਚਾਰਾ, ਉਹਨੂੰ ਪੁੱਛ ਜਾ ਕੇ। ਜਾ ਮੇਰਾ ਪੁੱਤ।
ਠੀਕ ਹੈ ਬਾਪੂ ਜੀ।
ਹਾਏ, ਹਾਂ, ਹੁਣ ਮੈਂ ਕੀ ਕਰਾਂ? ਹਾਏ, ਜਾਨ ਗਈ, ਹਾਏ, ਹੁਣ ਗਈ।
ਕੀ ਗੱਲ ਹੋ ਗਈ ਬਾਪੂ ਜੀ? ਐਂ ਕਾਹਤੋਂ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ ਪੁੱਤ, ਕੁਛ ਨਹੀਂ ਹੋਇਆ।
ਨਾ ਕੁਛ ਦੁਖਦਾ ਤੁਹਾਡਾ?
ਪੁੱਤ, ਕੀ ਦੱਸਾਂ, ਆ ਗੋਲੀਆਂ ਮੁੱਕ ਗਈਆਂ ਮੇਰੀਆਂ, ਤੇ ਨਾ ਮੇਰੇ ਕੋਲੇ ਗੋਲੀਆਂ ਨੇ ਤੇ ਨਾ ਹੀ ਪੈਸੇ। ਖੋਈ ਲੱਗ ਰਹੀ ਹੈ ਮੈਨੂੰ ਤਾਂ।
ਕੋਈ ਨਾ ਬਾਪੂ ਜੀ, ਤੁਸੀਂ ਬੈਠੋ, ਮੈਂ ਹੁਣੇ ਆਈ।
ਹੁਣ ਕੀ ਕਰਾਂ ਮੈਂ? ਹਾਏ, ਜਾਨ ਗਈ, ਹਾਏ ਹਾਏ, ਚੱਕਰ ਆ ਰਿਹਾ, ਮੈਂ ਦਿਖਣੋਂ ਹਟ ਗਿਆ। ਹਾਏ ਹਾਏ ਹਾਏ, ਹੁਣ ਕੀ ਬਣੂ, ਹੁਣ ਕੀ ਹੋਊ?
ਆ ਲਓ ਬਾਪੂ ਜੀ ਪੈਸੇ, ਤੁਸੀਂ ਆਪਦਾ ਸਮਾਨ ਲਿਆਓ।
ਨਾ ਨਾ ਪੁੱਤ, ਆ ਕੀ ਗੱਲਾਂ ਕਰਦੀ ਹੈ ਤੂੰ?
ਮੈਂ ਨਹੀਂ ਇਹ ਪੈਸੇ ਲੈ ਸਕਦਾ।
ਮੇਰੀ ਗੱਲ ਸੁਣੋ ਬਾਪੂ ਜੀ, ਇਹ ਪੈਸੇ ਨਾ ਮੈਂ ਇਹਨਾਂ ਤੋਂ ਕੱਪੜਿਆਂ ਤੇ ਸਮਾਨ ਵਾਸਤੇ ਲਏ ਸੀ, ਉਹ ਤਾਂ ਬਾਅਦ ਚ ਵੀ ਆਜੂ। ਤੁਸੀਂ ਪਹਿਲਾਂ ਆਪਦਾ ਸਮਾਨ ਲਿਆਓ, ਫੜੋ ਪੈਸੇ।
ਨਾ ਪੁੱਤ।
ਬਾਪੂ ਜੀ, ਸਾਨੂੰ ਚੀਜ਼ਾਂ ਦੀ ਲੋੜ ਨਹੀਂ ਹੈਗੀ, ਸਾਨੂੰ ਤੁਸੀਂ ਜ਼ਰੂਰੀ ਹੋ। ਤੁਸੀਂ ਹੁਣ ਜਾ ਕੇ ਆਪਦਾ ਸਮਾਨ ਲਿਆਓ। ਜੇ ਤੁਸੀਂ ਨਹੀਂ ਠੀਕ ਰਹੋਗੇ, ਫਿਰ ਇਸ ਘਰ 'ਚ ਹੈ ਹੀ ਕੀ ਤੁਹਾਡੇ ਬਿਨਾਂ? ਅਸੀਂ ਇਕੱਲੇ ਰਹਿ ਕੇ ਵੀ ਕੀ ਕਰਾਂਗੇ? ਮੇਰੀ ਗੱਲ ਮੰਨੋ ਬਾਪੂ ਜੀ, ਤੁਸੀਂ ਬਹੁਤ ਜ਼ਿਆਦਾ ਔਖੇ ਹੋ ਰਹੇ ਹੋ। ਤੁਸੀਂ ਆਪਦਾ ਸਮਾਨ ਲਿਆਓ ਜਾ ਕੇ। ਕੀ ਸੋਚੀ ਜਾਂਦੇ ਹੋ ਬਾਪੂ ਜੀ ਤੁਸੀਂ? ਇੰਨਾ ਨਹੀਂ ਸੋਚਣਾ ਹੈਗਾ। ਤੁਹਾਨੂੰ ਪੈਸੇ ਦੇਤੇ, ਤੁਸੀਂ ਆਪਦਾ ਸਮਾਨ ਲਿਆਓ ਜਾ ਕੇ ਹੁਣ।
ਬੰਤਿਆ, ਆ ਪੈਸੇ ਫੜਨ ਤੋਂ ਪਹਿਲਾਂ ਤੂੰ ਮਰੇ ਕਿਉਂ ਨਹੀਂ ਗਿਆ? ਵਿਚਾਰੀ ਨੇ ਕਿਵੇਂ ਚੌ ਲਾਡਾਂ ਨਾਲ ਕੱਪੜੇ ਵਾਸਤੇ ਪੈਸੇ ਮੰਗੇ ਹੋਣਗੇ ਤੋਂ, ਤੇ ਇਹਨੇ ਆਪਣੀ ਕਮਾਈ ਮੇਰੇ ਹੱਥ ਧਰਤੀ, ਉਹ ਵੀ ਆ ਜ਼ਹਿਰ ਖਾਣ ਵਾਸਤੇ ਹੈ। ਤੂੰ ਡੁੱਬ ਕੇ ਕਿਉਂ ਨਹੀਂ ਮਰ ਗਿਆ ਓਏ? ਆ ਪੈਸੇ ਫੜਨ ਤੋਂ ਪਹਿਲਾਂ ਤੂੰ ਡੁੱਬ ਕੇ ਹੀ ਮਰ ਜਾਣਾ। ਗੋਲੀਆਂ ਨਾਲ ਤਾਂ ਤੇਰੀ ਜਦੋਂ ਜਾਨ ਲਿਕੜਦੀ ਲਿਕੜਦੀ। ਨਾ ਬੰਤੇ, ਇਹ ਤੂੰ ਚੰਗਾ ਨਹੀਂ ਕੀਤਾ, ਇਹ ਤੂੰ ਚੰਗਾ ਨਹੀਂ ਕੀਤਾ। ਧੀ ਧਿਆਣੀ ਦੇ ਪੈਸਿਆਂ ਦੀ ਗੋਲੀਆਂ ਖਾਏਗਾ? ਉਹ ਤੈਨੂੰ ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਆਣੀ ਚਾਹੀਦੀ।
ਆ ਬਾਪੂ ਜੀ ਨੂੰ ਕੀ ਹੋ ਗਿਆ? ਦੇਖਾਂ ਜਾ ਕੇ। ਆਜੋ ਬਾਪੂ ਜੀ, ਅੰਦਰ ਆਜੋ, ਤੁਸੀਂ ਅੰਦਰ ਬੈਠ ਜਿਓ।
ਉਹ ਨਾ ਨਾ ਬਈ, ਮੈਂ ਨਹੀਂ ਅੰਦਰ ਜਾਂਦਾ।
ਕਿਉਂ, ਕੀ ਗੱਲ ਹੋਈ ਬਾਪੂ ਜੀ? ਅੰਦਰ ਆਜੋ ਤੁਸੀਂ, ਬਾਹਰ ਨਹੀਂ ਬੈਠਣਾ ਹੈਗਾ।
ਉਹ ਨਹੀਂ ਉਹ ਬਾਈ, ਮੈਂ ਔਖਾ ਹੋਣਾ, ਤੈਨੂੰ ਪਤਾ ਤਾਂ ਹੈਗਾ।
ਨਹੀਂ ਨਹੀਂ, ਅੰਦਰ ਆਜੋ।
ਉਹ ਨਾ, ਮੇਰਾ ਜ਼ੋਰ।
ਆਹਾ ਓਏ, ਆਹ ਚੰਗਾ ਕੰਮ ਆ। ਆ ਪਿਓ ਪੁੱਤ ਤਾਂ ਇੱਕੇ ਥਾਲੀ 'ਚ ਖਾਈ ਜਾਂਦੇ ਨੇ। ਮੈਨੂੰ ਲੱਗਦਾ ਇਹਨਾਂ ਦਾ ਬੁੜਾ ਬਾਹਲੀ ਹਰਾਮੀ ਹੈ।
ਉਹ ਤੂੰ ਗੱਲ ਤਾਂ ਸੁਣ ਭਾਈ।
ਉਹ ਭਰਜਾਈ ਕਰੀਆਂ।
ਹਾਂ ਭਾਈ, ਘਰੇ ਆ।
ਉਹ ਕੌਲੀ ਮੰਗੀ ਤੀ ਮੇਰੇ ਵਾਲੀ ਮਾਤਾ ਨੇ।
ਕਿਹੜੀ ਕੌਲੀ?
ਉਹ ਕੱਲ ਲੈ ਗਏ ਹੋਣੇ ਤੁਸੀਂ।
ਅੱਛਾ, ਤੂੰ ਆਇਆ ਫਿਰ ਕੌਲੀ ਲੈਣ, ਮੈਂ ਆਪੇ ਫੜਾ ਆਉਂਦੀ ਜਾ ਕੇ, ਫਿਰ ਕਿੱਡੀ ਕੁ ਗੱਲ ਤੀ।
ਉਹ ਚੱਲ ਮੈਂ ਆਊਂਗਾ, ਮੈਂ ਚੱਲ ਬਹਾਨੇ ਨਾਲ ਭਾਬੀ ਨੂੰ ਦੇਖ ਆਵਾਂਗੇ।
ਚੱਲ ਖੜ ਜਾ, ਲਿਆਉਣੀ ਆ।
ਹੋਰ ਕਿਵੇਂ ਆ ਬਾਬਾ?
ਠੀਕ ਹੈ, ਠੀਕ ਹੈ।
ਕਿਵੇਂ ਸਿਹਤ ਆ?
ਠੀਕ ਹੈ।
ਬਾਹਲੀ ਲੁੱਚਾ ਬੁੜਾ ਯਾਰ ਤਾਂ।
ਲੈ ਫੜ। ਚੰਗਾ।
ਚੰਗਾ। ਓਏ ਆਹਾ ਓਏ, ਇਹਨਾਂ ਵਾਲਾ ਬੁੜਾ ਤਾਂ ਬਾਹਲੀ ਲੁੱਚਾ ਹੈ, ਪਤੰਦਰਾਂ ਨੇ ਘਰੀ ਮੇਲੇ ਲਾ ਰੱਖੇ ਨੇ।
ਓ ਨਵਦੀਪ।
ਕੀ ਹੋ ਗਿਆ?
ਬਾਪੂ ਕਿੱਥੇ ਆ?
ਨਾ ਅੱਜ ਕੀ ਕਾਂਡ ਕਰਤਾ ਬਾਪੂ ਨੇ?
ਉਹ ਕੁਛ ਨਹੀਂ, ਉਹ ਤਾਂ ਮੈਂ ਦਵਾਈ ਜੀ ਲਿਆਇਆ ਤੀ ਸੈਂਟਰ ਚੋਂ, ਮੈਂ ਦੇ ਦੀ ਆ ਜਾ।
ਅੱਛਾ।
ਉਹ ਬਾਪੂ, ਉਹ ਆ ਗਿਆ ਤੀ ਮੈਂ ਸੈਂਟਰ 'ਚ, ਦਵਾਈ ਜੀ ਲਿਆਇਆ ਤੇਰੇ ਵਾਸਤੇ, ਤਨਖਾਹ ਮਿਲੀ ਤੀ, ਲੈ ਫੜ।
ਹਾਂ ਪੁੱਤ। ਉਹ ਨਾ ਨਾ ਪੁੱਤ, ਮੈਨੂੰ ਇਹਦੀ ਲੋੜ ਨਹੀਂ ਹੈਗੀ।
ਕਿਉਂ, ਹੁਣ ਕੀ ਹੋ ਗਿਆ? ਹੁਣ ਮੈਂ ਲਿਆ ਕੇ ਦਿੰਨਾ, ਹੁਣ ਤੈਨੂੰ ਲੋੜ ਨਹੀਂ?
ਨਾ ਨਾ ਪੁੱਤ।
ਉਹ ਬਾਪੂ, ਖਾ ਲਈ ਹੁਣ, ਮੈਨੂੰ ਲੱਗਦਾ ਤੂੰ ਉਹਦੇ ਵਾਲੀ ਗੱਲ ਦਾ ਗੁੱਸਾ ਕਰ ਗਿਆ ਯਾਰ। ਮੇਰਾ ਬਲੱਡ ਵੱਧ ਗਿਆ ਤੀ ਉਹਦੇ, ਤੂੰ ਸਮਝਦਾ ਨਹੀਂ।
ਨਾ ਪੁੱਤ।
ਹਾਂ।
ਮੈਂ ਤੇਰਾ ਕਾਹਦਾ ਗੁੱਸਾ ਕਰਨਾ ਹੈ? ਨਾਲੇ ਮੈਂ ਤਾਂ ਹੁਣ ਇਹ ਖਾਂਦਾ ਨਹੀਂ, ਛੱਡਤਾ ਇਹ ਮੈਂ ਕੋੜਾ।
ਹਾਂ। ਛੱਡਤਾ?
ਹਾਂ।
ਕਿਵੇਂ?
ਉਹ ਨਾ ਨਾ ਪੁੱਤ, ਓਏ। ਬਸ ਪੁੱਤ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ। ਬਸ ਕੱਟ ਦੇ।
ਅੱਛਾ, ਆ ਤਾਂ ਬਹੁਤ ਵਧੀਆ ਕੰਮ ਕਰਿਆ ਬਾਪੂ ਫਿਰ।
ਹੋਰ ਪੁੱਤ, ਹਾਂ ਨਵਦੀਪ ਨੇ ਕਰਿਆ ਸਾਰਾ ਕੁਝ।
ਅੱਛਾ।
ਹਾਂ।
ਉਹ ਨਾਲੇ ਸੱਚ, ਸੈਲਰੀ ਆਈ ਤੀ ਮੇਰੀ, ਤੂੰ ਕਹਿੰਦਾ ਸੀ ਪੈਸੇ ਦੇ ਦਿਆ ਕਰ ਇਹਨੂੰ। ਆ ਚੱਕ, ਸਾਰੀ ਰੱਖ, ਫੜਾ ਦੇ।
ਉਹ ਪੁੱਤ, ਤੂੰ ਆਪਦੇ ਹੱਥ ਨਾਲ ਹੀ ਦੇ ਦੇ।
ਲੈ, ਸਾਂਭ ਲਈ ਹੁਣ।
ਲੈ ਵੀ ਦੋਸਤੋ, ਮੇਰਾ ਤਾਂ ਮੇਰੀ ਧੀ ਨੇ ਕੋੜ ਕੱਢਤਾ ਤੇ ਸੋਨੂੰ ਵੀ ਕਹਿੰਦੇ ਆ, ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਬੰਦਾ ਨਸ਼ੇ ਪੱਤੇ ਕਰਦਾ ਹੈ, ਤਾਂ ਇਹ ਨਹੀਂ ਹੈਗਾ ਵੀ ਉਹਨੂੰ ਝਿੜਕੋ, ਉਹਦਾ ਤਿਰਸਕਾਰ ਕਰੋ, ਉਹਨੂੰ ਪਿਆਰ ਸਤਿਕਾਰ ਨਾਲ, ਜਿਵੇਂ ਮੇਰੀ ਧੀ ਨੇ ਮੈਨੂੰ ਖੁਰਾਕ ਦਿੱਤੀ, ਪਿਆਰ ਦਿੱਤਾ ਹਨਾ। ਅਸੀਂ ਸੋਨੂੰ ਵੀ ਕਹਿੰਦੇ ਆ ਪੁੱਤ ਵੀ ਜੇ ਤੁਹਾਡੇ ਘਰੇ ਵੀ ਕੋਈ ਨਸ਼ੇ ਪੱਤੇ ਕਰਦਾ ਹੈ, ਉਹਨੂੰ ਪਿਆਰ ਨਾਲ ਉਹਦਾ ਕੋੜ ਵਢਾਓ, ਜਿਵੇਂ ਮੇਰੀ ਧੀ ਨੇ ਵਢਾਇਆ, ਠੀਕ ਹੈ? ਉਹਦਾ ਤਿਰਸਕਾਰ ਨਾ ਕਰੋ। ਕਈ ਤਾਂ ਲੋਕ ਕੀ ਕਰਦੇ ਨੇ, ਕੁੱਟਣ ਨੂੰ ਪੈਂਦੇ ਨੇ, ਮਾਰਨ ਨੂੰ ਪੈਂਦੇ ਨੇ। ਉਹ ਕਮਲੇ ਲੋਕੋ, ਇਹ ਜਿਹੜਾ ਬੰਦੇ ਨੂੰ ਵੇਧ ਲੱਗ ਜਾਂਦਾ ਹੈ, ਉਹਦੇ ਵੱਸ ਦੀ ਗੱਲ ਨਹੀਂ ਰਹਿੰਦੀ। ਤੁਸੀਂ ਆਪ ਸੋਚ ਕੇ ਦੇਖੋ ਹਨਾ, ਬੈਲ ਤਾਂ ਚਾਹ ਦਾ ਵੀ ਮਾੜਾ ਹੁੰਦਾ ਹੈ ਤੇ ਸਾਡੇ ਨਾਲ ਕੀ ਬੀਤਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲੋਕਾਂ ਤੱਕ, ਹੋਰਾਂ ਤੱਕ ਪਹੁੰਚਾਓ ਕਿ ਲੋਕ ਹੋਰ ਵੀ ਜਾਗਰੂਕ ਹੋਣ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਨਾ ਜਮੀ ਨਾ ਭੁੱਲਿਓ। ਤੇ ਇੱਕ ਭਾਈ ਉਹ ਲਾਲ ਜਿਹਾ ਜਿਹੜਾ ਬਟਨ ਹੁੰਦਾ ਹੈ, ਉਹ ਤੁਸੀਂ ਦੱਬ ਦਿਆ ਕਰੋ, ਉਹ ਸਬਸਕ੍ਰਾਈਬ ਕਰ ਲਿਆ ਕਰੋ, ਸਾਨੂੰ ਹੌਸਲਾ ਜਿਹਾ ਮਿਲਦਾ ਰਹਿੰਦਾ ਉਹਦੇ ਨਾਲ। ਧੰਨਵਾਦ।